ਹਾਂਜੀ, ਗੱਲ ਆਪਾਂ ਬਾਬਾ ਨਾਨਕ ਸਾਹਿਬ ਦੀ ਕਰ ਰਹੇ ਹਾਂ, ਗੁਰੂ ਨਾਨਕ ਸਾਹਿਬ ਦੀ ਕਰ ਰਹੇ ਹਾਂ ਤੇ ਖੜ੍ਹੇ ਹਾਂ ਅਸੀਂ ਕੂੜੇ ਦੇ ਢੇਰ ਤੇ। ਇਹ ਕੱਲ੍ਹ ਸਵੇਰੇ ਵੀਡੀਓ ਪਾਈ ਸੀ, ਇੱਥੇ ਕੂੜੇ ਦੇ ਢੇਰ ਲੱਗੇ ਹੋਏ ਸੀ ਬਹੁਤ ਸਾਰੇ। ਵੀਡੀਓ ਪਾਉਣ ਤੋਂ 1.5-2 ਘੰਟੇ ਬਾਅਦ ਸਾਰੀ ਸਰਕਾਰੀ ਮਸ਼ੀਨਰੀ ਐਕਟਿਵ ਹੋ ਗਈ ਤੇ ਕੂੜਾ ਚੱਕ ਲਿਆ ਗਿਆ। ਪਰ ਇਹ ਸਹੀ ਹੱਲ ਤਾਂ ਹੈ ਨਹੀਂ। ਆਹ ਗਰੀਬ ਵਰਗ ਵਿਚਾਰਾ ਫੇਰ ਲੱਗਿਆ ਹੋਇਆ। ਤੇ ਬੜੇ ਬਹਾਨੇ ਆ ਸਰਕਾਰਾਂ ਕੋਲ ਤੇ ਮੇਅਰ ਕੋਲ ਕਿ ਜਗ੍ਹਾ ਹੈ ਨਹੀਂ, ਗੱਡੀਆਂ ਹੈ ਨਹੀਂ, ਉਹ ਵੀ ਗੱਲ ਕਰਾਂਗੇ। ਪਰ ਥੋੜ੍ਹੀ ਬਾਬਾ ਨਾਨਕ ਦੀ ਗੱਲ ਕਰ ਲਈਏ। ਇੱਥੇ ਹੀ ਬਾਬਾ ਨਾਨਕ ਦੀ ਗੱਲ ਕਿਉਂ? ਗੁਰਦੁਆਰੇ ਵੀ ਜਾ ਆਏ ਆ, ਮੱਥਾ ਵੀ ਟੇਕ ਆਏ ਆ, ਲੰਗਰ ਵੀ ਖਾ ਲਿਆ, ਬੱਚਿਆਂ ਨੂੰ ਇਤਿਹਾਸ ਤੇ ਮਿਥਿਹਾਸ ਬਾਰੇ ਵੀ ਸਮਝਾਤਾ। ਪਰ ਬਾਬੇ ਨਾਨਕ ਦੀ ਗੱਲ ਕੀ ਹੈ? ਆਪਾਂ ਕਿਉਂ ਇੱਥੇ ਖੜ੍ਹ ਕੇ ਆਪਾਂ ਬਾਬੇ ਨਾਨਕ ਦੀਆਂ ਗੱਲਾਂ ਕਰ ਰਹੇ ਹਾਂ? ਯਾਰ, ਬਾਬਾ ਨਾਨਕ ਕੋਈ ਹੱਥ ਜੋੜ ਕੇ ਨੱਕ ਰਗੜਨ ਵਾਲੀ ਸ਼ੈ ਨਹੀਂ ਹੈ, ਉਹ ਹਸਤੀ ਨਹੀਂ ਸੀ ਕਿ ਨੱਕ ਰਗੜੀਏ ਤੇ ਹੈਪੀ ਬਰਥਡੇ ਦੀ ਤਰ੍ਹਾਂ ਆਪਾਂ ਲੱਡੂ ਖਾ ਲਏ। ਉਹ ਬਾਬਾ ਨਾਨਕ ਥੋੜ੍ਹੀ ਸੀ। ਬਾਬੇ ਨਾਨਕ ਦੀ ਸਿੱਖਿਆ ਤੋਂ ਕੀ ਆਪਾਂ ਸਿੱਖਿਆ? ਬਾਬੇ ਨਾਨਕ ਤੋਂ ਸਿੱਖਿਆ ਕੀ ਹੈ ਆਪਾਂ? ਰਾਜੇ ਸੀ ਮੁਕੱਦਮ ਕੁੱਤੇ, ਉਦੋਂ ਕਹਿ ਗਏ ਜਦੋਂ ਧੌਣ ਅਲੱਗ ਕਰ ਦਿੰਦੇ ਸੀ ਕਿਰਪਾਨ ਦੇ ਨਾਲ। ਸਰਕਾਰਾਂ ਨੂੰ ਕਹਿ ਗਏ ਕਿ ਉਹ ਤੁਸੀਂ ਤਾਂ ਭੁੱਖੇ ਸ਼ੇਰਾਂ ਵਰਗੇ ਆ ਜਿਹੜੇ ਲੋਕਾਂ ਨੂੰ ਖਾ ਜਾਂਦੇ ਹੋ। ਰਾਜੇ ਸੀ ਮੁਕੱਦਮ ਕੁੱਤੇ। ਤੇ ਬਾਅਦ ਦੇ ਵਿੱਚ ਮੁਕੱਦਮ ਤਾਂ ਅਫਸਰਾਂ ਨੂੰ ਕਿਹਾ ਨਾ, ਰਾਜੇ ਸੀ ਮੁਕੱਦਮ ਕੁੱਤੇ। ਸੋ ਤੁਸੀਂ ਕਹਿੰਦੇ ਭੁੱਖੜ ਸ਼ੇਰ ਐ ਤੇ ਹਲਕੇ ਹੋਏ ਕੁੱਤੇ ਆ ਤੁਸੀਂ। ਇਹ ਅੱਜ ਵੀ ਤਾਂ ਇਦਾਂ ਹੀ ਲਾਗੂ ਹੈ। ਉਦੋਂ ਰਾਜੇ ਬਣਦੇ ਸੀ ਕਿਰਪਾਨਾਂ ਦੇ ਨਾਲ, ਘੋੜਿਆਂ ਨਾਲ, ਹਾਥੀਆਂ ਨਾਲ ਲੜਾਈਆਂ ਕਰਕੇ, ਕਤਲ ਕਰਕੇ। ਹੁਣ ਰਾਜੇ ਬਣਦੇ ਆ ਵੋਟਾਂ ਨਾਲ। ਤੇ ਹੁਣ ਤਾਂ ਤੁਸੀਂ ਆਪਣੇ ਰਾਜੇ ਆਪ ਚੁਣਦੇ ਆ। ਜੇ ਤੁਸੀਂ ਸਹੀ ਰਾਜਾ ਨਹੀਂ ਚੁਣਦੇ ਤਾਂ ਫਿਰ ਹਾਲ ਤਾਂ ਬੁਰੇ ਹੋਣੇ ਹੀ ਆ। ਰਾਜੇ ਸੀ ਮੁਕੱਦਮ ਕੁੱਤੇ। ਜੇਲ੍ਹਾਂ ਤਾਂ ਬਾਬਾ ਨਾਨਕ ਦੇ ਸਮੇਂ ਬਾਬਰ ਨੇ ਵੀ ਦਿੱਤੀਆਂ ਬਾਬਾ ਨਾਨਕ ਨੂੰ। ਸੱਚ ਬੋਲਣ ਕਰਕੇ ਜੇਲ੍ਹਾਂ ਮਿਲੀਆਂ ਨਾ, ਚੱਕੀ ਪੀਸੀ ਹੈ ਨਾ ਬਾਬਾ ਨਾਨਕ ਨੇ ਵੀ। ਕਿਰਤ ਕਰੋ ਦੀ ਗੱਲ ਤਾਂ ਬਾਬਾ ਨਾਨਕ ਵੀ ਕਹਿ ਗਿਆ। ਕਿਹਨਾਂ ਲੋਕਾਂ ਨੇ ਮੰਨਣੀ ਉਹ ਗੱਲ ਕਿਰਤ ਕਰਨ ਦੀ? ਕਿ ਵਿਰਾਸਤ ਦੇ ਵਿੱਚ ਬਾਬਾ ਨਾਨਕ ਜੇ ਪੂਰੀ ਦੁਨੀਆ 'ਚ, ਬਹੁਤ ਸਾਰੇ ਦੁਨੀਆ ਦੇ ਅਲੱਗ-ਅਲੱਗ ਕੋਨੇ 'ਚ ਘੁੰਮਿਆ, ਉਹ ਬਾਬਾ ਨਾਨਕ ਵੀ ਵਿਰਾਸਤ ਦੇ ਵਿੱਚ ਆਪਣੀ ਕੋਠੀਆਂ, ਉੱਥੇ ਹਵੇਲੀਆਂ ਤੇ ਕੋਠੀਆਂ ਬਣਾ ਕੇ ਚਲਾ ਗਿਆ ਬੱਚਿਆਂ ਵਾਸਤੇ? ਕਿ ਬਾਬਾ ਨਾਨਕ ਨੇ ਵੀ ਆਪਣੀ ਜ਼ਮੀਨ ਜਾਇਦਾਦ ਆਪਣੀ ਅਗਲੀ ਪੀੜ੍ਹੀ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਨੂੰ ਟਰਾਂਸਫਰ ਕੀਤੀ ਸੀ? ਕਿ ਉਹਨੇ ਵੀ ਸੋਚਿਆ ਸੀ ਮੇਰੇ ਘਰੇ 50 ਪ੍ਰਾਪਰਟੀ ਹੋਣ, ਬੈਂਕਾਂ 'ਚ ਸੋਨਾ ਪਿਆ ਹੋਵੇ, ਦਿਖਾਵੇ ਤੌਰ ਤੇ ਮੈਂ ਸਿੱਖ ਰਹਾਂ, ਕਿਰਪਾਨ ਪਾਈ ਹੋਵੇ, ਜਿੱਦਾਂ ਹੁਣ ਇੱਕ ਪੁਲਿਸ ਦਾ ਵੱਡਾ ਅਫਸਰ ਫੜਿਆ ਗਿਆ ਤੇ ਬਾਅਦ ਚ 50 ਬੋਤਲਾਂ ਸ਼ਰਾਬ ਦੀਆਂ ਵੀ ਘਰੇ ਨਿਕਲੀਆਂ। ਦਿਖਾਵੇ ਵਾਲੇ ਸਿੱਖ, ਦਿਖਾਵੇ ਵਾਲੇ ਧਾਰਮਿਕ ਬਣਨ ਤੋਂ ਬਾਬੇ ਨਾਨਕ ਨੇ ਕਿਹਾ ਹੀ ਨਹੀਂ। ਤੇ ਤੁਸੀਂ, ਮੈਂ ਵੀ ਵਿੱਚ ਹੀ ਹੈ, ਮੇਰਾ ਟੱਬਰ ਵੀ ਵਿੱਚ ਹੀ ਹੈ। ਕੀ ਸਿੱਖਿਆ ਬਾਬੇ ਨਾਨਕ ਦੀ ਸਿੱਖਿਆ ਤੋਂ, ਭਾਈ ਲਾਲੋ ਤੇ ਮਲਿਕ ਭਾਗੋ ਤੋਂ? ਕਿੰਨੇ ਕੁ ਤੁਹਾਡੇ ਨੇੜੇ ਤੇੜੇ ਜਿਹੜੇ ਹੈ ਮਲਿਕ ਭਾਗੋ, ਜਿਹੜੇ ਲੋਕਾਂ ਦਾ ਖੂਨ ਚੂਸਦੇ ਆ, ਗਰੀਬਾਂ ਨੂੰ ਲੁੱਟਦੇ ਆ, ਭ੍ਰਿਸ਼ਟਾਚਾਰ ਕਰਦੇ ਆ, ਰਿਸ਼ਵਤ ਖਾਂਦੇ ਆ ਤੇ ਰਿਸ਼ਵਤਖੋਰੀ ਕਰ ਕਰਕੇ, ਲੋਕਾਂ ਨਾਲ ਧੋਖਾ ਕਰ ਕਰਕੇ ਕਰੋੜਾਂ ਅਰਬਾਂ ਰੁਪਏ ਦੀ ਜ਼ਮੀਨਾਂ ਜਾਇਦਾਦਾਂ ਇਕੱਠੀਆਂ ਕਰ ਲੈਂਦੀਆਂ। ਉਹ ਮਲਿਕ ਭਾਗੋ ਹੀ ਤਾਂ ਹੈ। ਕੌਣ ਨੇ ਉਹ ਮਲਿਕ ਭਾਗੋ? ਕਿਰਤ ਦੀ ਆੜ ਵਿੱਚ ਛੁਪੇ ਹੋਏ ਭ੍ਰਿਸ਼ਟ ਪੁਲਿਸ ਅਫਸਰ, ਕਿਰਤੀਆਂ ਦੀ ਆੜ ਦੇ ਵਿੱਚ ਛੁਪੇ ਹੋਏ ਭ੍ਰਿਸ਼ਟ ਡਿਪਟੀ ਕਮਿਸ਼ਨਰ, ਕਿਰਤੀਆਂ ਦੀ ਆੜ 'ਚ ਛੁਪੇ ਹੋਏ ਭ੍ਰਿਸ਼ਟ ਤਹਿਸੀਲਦਾਰ, ਭ੍ਰਿਸ਼ਟ ਐਸਡੀਐਮ, ਮੁਕੱਦਮ ਕੁੱਤੇ ਰਾਜੇ ਸੀ। ਤੁਹਾਡੇ ਚੁਣੇ ਹੋਏ ਪੰਚਾਇਤ ਮੈਂਬਰ, ਐਮਸੀ ਤੇ ਮੇਅਰ ਤੁਸੀਂ ਚੁਣਿਆ, ਆਪਣੇ ਕਿਸਮਤ ਦੇ ਰਾਖੇ ਤੁਸੀਂ ਬਣਾਇਆ ਸੀ। ਸੋ ਜਿਹੜੀਆਂ ਬਾਬੇ ਨਾਨਕ ਦੀਆਂ ਸਿੱਖਿਆਵਾਂ ਤਾਂ ਇਹੀ ਸੀ ਕਿ ਛਾਤੀ ਠੋਕ ਕੇ ਕਹੋ, ਜਿਹੜੇ ਸਾਡੇ ਚੁਣੇ ਹੋਏ ਨੇਤਾ ਐ, ਉਦੋਂ ਕਿਰਪਾਨ ਦੇ ਜ਼ੋਰ ਨਾਲ ਬਣੇ ਹੋਏ ਨੇਤਾ ਸੀ, ਰਾਜੇ ਸੀ। ਤੁਸੀਂ ਹਲਕੇ ਹੋਏ ਭੁੱਖੇ ਸ਼ੇਰ ਐ। ਸ਼ੇਰ ਇੱਕ ਬਹਾਦਰੀ ਦੀ ਤਾਂ ਗੱਲ ਹੈਗੀ ਐ, ਪਰ ਸ਼ੇਰ ਨਿਰਦਈ ਇੰਨਾ ਹੁੰਦਾ, ਆਪਣੀ ਭੁੱਖ ਮਿਟਾਉਣ ਲਈ ਹਰ ਹੀਲਾ, ਹਰ ਹੱਥਕੰਡਾ ਵਰਤਦਾ, ਹਰ ਚਲਾਕੀ ਵਰਤਦਾ। ਤਾਂ ਹੀ ਰਾਜਿਆਂ ਨੂੰ ਸੀਂਹ ਕਿਹਾ ਗੁਰੂ ਸਾਹਿਬ ਨੇ, ਅਫਸਰਾਂ ਨੂੰ ਕੁੱਤੇ ਕਿਹਾ। ਤੇ ਅੱਜ ਵੀ ਤਾਂ ਅਸੀਂ ਬਹੁਤੇ ਅਫਸਰਾਂ ਨੂੰ ਕੁੱਤੇ ਕਹਿੰਦੇ ਆਂ, ਸਾਰੇ ਤਾਂ ਚੰਗੇ ਨਹੀਂ ਹੈ, ਬਹੁਤੇ ਮਾੜੇ ਆ। ਰਾਜੇ ਸੀਂਹ ਮੁਕੱਦਮ ਕੁੱਤੇ। ਸਿੱਖਿਆ ਬਾਬੇ ਨਾਨਕ ਦੀ ਸਿੱਖਿਆਵਾਂ ਤੇ ਚੱਲਣ ਦੀ ਤਾਂ ਲੋੜ ਹੈ। ਤੇ ਤੁਸੀਂ ਪੈਰੋਕਾਰ ਬਣਦੇ ਆ ਕਿ ਠੱਗੀਆਂ ਮਾਰ ਕੇ ਕਰੋੜਾਂ ਰੁਪਏ ਕਮਾ ਗਿਆ ਤੇ ਬਣ ਗਿਆ ਵੱਡਾ ਅਫਸਰ ਤੇ ਵੱਡੇ ਵੱਡੇ ਮਹਿਲ ਖੜ੍ਹੇ ਐ, ਕਰ ਲਏ, ਚਾਰ ਗਨਮੈਨ ਲੈ ਕੇ ਨਾਲ ਘੁੰਮਦਾ। ਫਿਰ ਤੁਸੀਂ ਕਹਿੰਦੇ ਮੇਰੇ ਮੁੰਡੇ ਦੇ ਵਿਆਹ ਤੇ ਆ ਜੇ, ਮੇਰੀ ਕੁੜੀ ਦੇ ਵਿਆਹ ਤੇ ਆ ਜੇ, ਚਾਰ ਗਨਮੈਨ ਲੈ ਕੇ ਆਏ ਤੇ ਸ਼ਗਨ ਦੇ ਜੇ ਮੈਨੂੰ ਕੁਛ ਵੱਡਾ। ਫਿਰ ਤੁਸੀਂ ਭਾਈ ਪੈਰੋਕਾਰ ਬਾਬੇ ਨਾਨਕ ਦੇ ਨਹੀਂ ਹੈ, ਭਾਈ ਲਾਲੋ ਨਹੀਂ ਹੈ ਤੁਸੀਂ। ਤੁਸੀਂ ਮਲਿਕ ਭਾਗੋ ਦੇ ਪੈਰੋਕਾਰ ਹੈ, ਬਾਬੇ ਨਾਨਕ ਦੀ ਸਿੱਖਿਆਵਾਂ ਦੇ ਉਲਟ ਚੱਲਣ ਵਾਲੇ ਲੋਕ ਹੈ ਤੁਸੀਂ। ਤੇ ਅੱਜ ਜਿਹੜੇ ਬਾਬਾ ਨਾਨਕ ਨੂੰ ਯਾਦ ਕਰਕੇ ਗੁਰਪੁਰਬ ਮਨਾ ਰਹੇ ਹਾਂ ਆਪਾਂ, ਜਨਮ ਦਿਨ ਮਨਾ ਰਹੇ ਹਾਂ, ਸੋਚਿਓ ਸਹੀ ਕਿ ਉਹ ਤਰੀਕੇ ਬਾਬੇ ਨਾਨਕ ਦੀ ਸਿੱਖਿਆਵਾਂ ਦੇ ਕਿੰਨੇ ਕੁ ਨੇੜੇ ਆ ਜਾਂ ਤੁਸੀਂ ਉਹਦੇ ਉਲਟ ਚੱਲ ਰਹੇ ਆ। ਤੇ ਅਸੀਂ ਪੰਜਾਬੀ, ਅਸੀਂ ਸਿੱਖ, ਅਸੀਂ ਕਾਮਰੇਡ, ਅਸੀਂ ਹਿੰਦੂ ਬਾਬੇ ਨਾਨਕ ਦਾ ਕਿੰਨਾ ਜਲੂਸ ਕੱਢਦੇ ਆ, ਕਿੰਨਾ ਜਲੂਸ, ਸੌਰੀ ਸ਼ਬਦ ਐਦਾਂ ਦੀ ਹੈ, ਜਲੂਸ ਹੀ ਕਹਿ ਰਿਹਾ ਮੈਂ। ਹੁਣ ਤਾਂ ਅਸੀਂ ਨਗਰ ਕੀਰਤਨ ਕਹਿੰਦੇ, ਜਲੂਸ ਕੱਢਣਾ ਕੁਝ ਹੋਰ ਵੀ ਹੁੰਦਾ। ਬਾਬੇ ਨਾਨਕ ਨੇ ਤਾਂ ਸਿੱਖਿਆਵਾਂ ਦਿੱਤੀਆਂ ਸੀ, ਗਗਨ ਮੇ ਥਾਲ ਰਵੀਚੰਦ ਦੀਪਕ ਬਣੇ। ਜਿਹਨੂੰ ਨਹੀਂ ਆਰਤੀ ਸਮਝ ਆਉਂਦੀ, ਪੜ੍ਹ ਲਓ ਨੈੱਟ ਤੇ ਕੱਢ ਕੇ। ਪਰ ਤੁਸੀਂ ਬਾਬੇ ਨਾਨਕ ਦੇ ਨਾਂ ਤੇ ਅੱਜ ਜਲੂਸ ਕੱਢੋਗੇ, ਪਟਾਕੇ ਚਲਾਓਗੇ ਤੇ ਉਹਦੀ ਆੜਤੀ ਦੇ ਵਿੱਚ ਜ਼ਹਿਰੀਲੀਆਂ ਗੈਸਾਂ ਛੱਡੋਗੇ, ਧੂੰਆਂ ਛੱਡੋਗੇ, ਪੈਸੇ ਦੀ ਬਰਬਾਦੀ ਕਰੋਗੇ। ਐਦਾਂ ਦੇ ਕੰਮ ਕਰਨ ਵਾਲੇ ਬਾਬੇ ਨਾਨਕ ਦੇ ਸਿੱਖ, ਬਾਬੇ ਨਾਨਕ ਦੇ ਪੈਰੋਕਾਰ ਨਹੀਂ ਹੋ ਸਕਦੇ। ਤੇ ਨਾ ਬਾਬੇ ਨਾਨਕ ਦੀ ਕਿਸੇ ਨੇ ਆਪਣੇ ਨਾਮ ਰਜਿਸਟਰੀ ਕਰਾਈ ਹੋਈ ਹੈ ਕਿ ਉਹ ਸਾਡਾ ਗੁਰੂ ਹੈ, ਸਾਡਾ ਮਸੀਹਾ ਹੈ। ਨੇਪਾਲ 'ਚ ਉਹਨੂੰ ਕੁਝ ਹੋਰ ਕਹਿੰਦੇ ਆ, ਪੰਜਾਬ 'ਚ ਕੁਝ ਹੋਰ ਕਹਿੰਦੇ ਆ, ਸਿੱਖ ਬਾਬਾ ਨਾਨਕ ਨੂੰ ਕੁਝ ਹੋਰ ਕਹਿੰਦੇ ਆ ਤੇ ਗਲਫ ਕੰਟਰੀ 'ਚ ਬਾਬੇ ਨਾਨਕ ਨੂੰ ਕੁਝ ਹੋਰ ਕਹਿੰਦੇ ਆ। ਉਹ ਉਹਨਾਂ ਦਾ ਵੀ ਉਨਾ ਸਾਂਝਾ ਹੈ ਜਿੰਨਾ ਮੇਰਾ, ਜਿੰਨਾ ਤੁਹਾਡਾ, ਜਿੰਨਾ ਸਿੱਖਾਂ ਦਾ, ਜਿੰਨਾ ਹਿੰਦੂਆਂ ਦਾ। ਸੋ ਉਹ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਸੀ ਬਾਬਾ ਨਾਨਕ ਨੇ, ਉਹਨਾਂ ਸਿੱਖਿਆਵਾਂ ਤੇ ਚੱਲਣਾ ਹੀ ਬਾਬੇ ਨਾਨਕ ਦੇ ਜਨਮ ਦਿਨ ਮਨਾਉਣਾ ਹੈ। ਹੁਣ ਰਹੀ ਗੱਲ ਥੋੜ੍ਹੀ, ਮੈਂ ਮੋਹਾਲੀ ਦੇ ਕੂੜੇ ਦੇ ਢੇਰ ਤੇ ਫੇਰ ਆ ਜਾਂਦਾ। ਅਸੀਂ ਆਪਣੇ ਰਾਜੇ ਚੁਣੇ, ਐਮਸੀ ਚੁਣੇ ਆ, ਐਮਸੀ ਨੇ ਮੇਅਰ ਬਣਾਇਆ, ਤੁਹਾਨੂੰ ਤਨਖਾਹ ਦਿੰਦੇ ਅਸੀਂ, ਤੁਹਾਨੂੰ ਪੁਲਿਸ ਸਿਕਿਉਰਿਟੀ ਦਿੰਦੇ ਅਸੀਂ, ਪਬਲਿਕ ਹੀ ਦੇ ਰਹੀ ਹੈ। ਤੁਹਾਡੀਆਂ ਗੱਡੀਆਂ ਅਸੀਂ ਦਿੰਦੇ, ਤੁਹਾਨੂੰ ਦਫ਼ਤਰ ਅਸੀਂ ਦਿੰਦੇ, ਤੁਹਾਨੂੰ ਪੈਸਾ ਦਿੰਦੇ ਅਸੀਂ ਲੋਕ। ਤੁਹਾਡੇ ਕੋਲ ਕੂੜੇ ਦੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਸ਼ਹਿਰ ਦਾ, ਮੋਹਾਲੀ ਸ਼ਹਿਰ ਦਾ ਕੂੜਾ। ਤੁਹਾਡੇ ਕੋਲ ਅਸੀਂ ਗਊਸ਼ਾਲਾ ਖੋਲ੍ਹ ਕੇ ਦਿੰਦੇ ਆ। ਮੇਅਰ ਸਾਹਿਬ, ਮੈਂ ਰੌਲਾ ਪਾਇਆ ਸੀ, ਤੁਹਾਡੇ ਭਰਾ ਨੇ ਤਾਂ ਬਾਲ ਗੋਪਾਲ ਗਊਸ਼ਾਲਾ ਦੇ ਨਾਂ ਤੇ ਕਬਜ਼ਾ ਹੀ ਕਰ ਲਿਆ ਬਲੌਂਗੀ ਦੀ ਜ਼ਮੀਨ ਤੇ, ਦੋ ਗਊਸ਼ਾਲਾ ਹੋ ਗਈਆਂ। ਤੁਹਾਨੂੰ ਗਊ ਭਗਤੀ ਤੁਹਾਡੀ ਕਿੱਥੇ ਚਲੇ ਗਈ? ਜਦੋਂ ਸੜਕਾਂ ਤੇ ਗਊਆਂ ਘੁੰਮਦੀਆਂ ਤੇ ਡੰਗਰ ਘੁੰਮਦੇ ਆ ਤੇ ਐਕਸੀਡੈਂਟ ਹੁੰਦੇ ਆ ਤੇ ਗੋਹੇ ਨਾਲ ਭਰੀਆਂ ਹੋਈਆਂ ਪਾਰਕਿੰਗ ਦੇਖ ਲਓ ਦੋ ਫੇਜ਼ ਦੀ। ਇੱਕ ਫੇਜ਼ ਮੋਹਾਲੀ ਦਾ ਡਿਪਟੀ ਕਮਿਸ਼ਨਰ ਜਿੱਥੇ ਹੁੰਦਾ ਸੀ, ਉੱਥੇ ਗੋਹੇ ਦੇ ਢੇਰ ਦੇਖ ਲਓ ਤੇ ਕੂੜੇ ਦੇ ਢੇਰ ਦੇਖ ਲਓ। ਤੁਹਾਡੇ ਕੋਲ ਗਊਆਂ ਨਹੀਂ ਸਾਂਭੀ ਜਾਂਦੀਆਂ, ਅਵਾਰਾ ਡੰਗਰ ਨਹੀਂ ਸਾਂਭੇ ਜਾਂਦੇ, ਤੁਹਾਡੇ ਕੋਲ ਕੂੜਾ ਨਹੀਂ ਸਾਂਭਿਆ ਜਾਂਦਾ। ਬਹਾਨੇ ਤੁਹਾਡੇ ਕੋਲ ਕੀ ਹੈ? ਜਗ੍ਹਾ ਨਹੀਂ ਹੈ ਜੀ। ਇਹ ਤੁਸੀਂ ਦੇਖਣਾ, 4 ਸਾਲ, 5 ਸਾਲ ਕੀ ਝੱਖ ਮਾਰਦੇ ਰਹੇ, ਕਰੋੜਾਂ ਰੁਪਏ ਤਨਖਾਹਾਂ ਲੈ ਕੇ ਤੁਸੀਂ ਉਹ ਜਗ੍ਹਾ ਨੂੰ ਡਿਵੈਲਪ ਨਹੀਂ ਕਰ ਸਕੇ। ਇਹ ਤੁਸੀਂ ਦੇਖਣਾ ਕਿ ਜਿਹੜੀ ਇੰਡਸਟਰੀ ਏਰੀਆ 'ਚ ਕੂੜਾ ਸੁੱਟਣ ਦੀ ਜਗ੍ਹਾ ਸੀ, ਉਹਦਾ ਕੋਰਟ ਕੇਸ ਚੱਲਦਾ ਸੀ, ਤੁਹਾਡਾ ਵਿਜ਼ਨ ਕਲੀਅਰ ਨਹੀਂ ਸੀ, ਤੁਹਾਡਾ ਕਿੱਥੇ ਗਈ ਸਮਝ, ਤੁਹਾਡੀ ਅਕਲ ਕਿੱਥੇ ਗਈ ਸੀ ਉਦੋਂ ਕਿ ਹਾਈ ਕੋਰਟ ਦਾ ਫੈਸਲਾ ਸਾਡੇ ਖਿਲਾਫ ਆ ਗਿਆ ਤਾਂ ਕੂੜੇ ਦਾ ਇੰਤਜ਼ਾਮ ਹੋਰ ਕਿੱਥੇ ਕਰਾਂਗੇ? ਜੇ ਇਹੀ ਸਿਆਸਤਦਾਨਾਂ ਨੂੰ ਤੇ ਉਹਨਾਂ ਦੇ ਚਮਚਿਆਂ ਨੂੰ ਕਹਿ ਦਈਏ ਕਿ 50 ਟਿੱਪਰ ਰੇਤੇ ਦੇ ਚੱਕ ਕੇ ਲੈ ਕੇ ਆਣੇ, ਸੜਕ ਹੈ ਨਹੀਂ, ਚਾਰ ਦੀਵਾਰੀ ਹੈ ਨਹੀਂ। ਤੁਹਾਡੇ ਇਹ ਦਲਾਲ, ਇਹ ਲੁਟੇਰੇ 50-50 ਟਿੱਪਰ ਲੈ ਕੇ ਨਾ ਰਾਤ ਨੂੰ ਕੂੜਾ ਸੁੱਟ ਦੇਣਗੇ, ਕਿਉਂਕਿ ਉਹਨਾਂ ਕੋਲ ਤਜਰਬਾ ਹੈ ਕਿ ਉੱਥੋਂ ਰੇਤਾ ਬਜਰੀ ਚੋਰੀ ਕਰਕੇ ਬਾਜ਼ਾਰ 'ਚ ਵੇਚਣੀ ਕਿਵੇਂ ਹੈ। ਤੇ ਨਾ ਉਦੋਂ ਪੁਲਿਸ ਰੋਕਦੀ ਹੈ ਤੇ ਨਾ ਪ੍ਰਸ਼ਾਸਨ ਰੋਕਦਾ, ਨਾ ਕੋਈ ਅਫਸਰ ਰੋਕਦਾ। ਤੇ ਜੇ ਉਹਨਾਂ ਨੂੰ ਤਾਂ ਸੜਕ ਆ, ਉਹ ਤਾਂ ਕਦੇ ਡਰਾਮੇ ਨਹੀਂ ਕਰਦੇ ਕਿ ਮੇਰੇ ਕੋਲ ਸੜਕ ਹੈ ਨਹੀਂ। ਜੇ ਮਾਈਨਿੰਗ ਵਾਸਤੇ, ਹਰਾਮ ਦੀ ਕਮਾਈ ਕਰਨ ਵਾਸਤੇ ਸਿਆਸਤਦਾਨਾਂ ਤੇ ਨੇਤਾਵਾਂ ਦੇ ਟਿੱਪਰ ਚੱਲ ਸਕਦੇ ਆ, JCB ਚੱਲ ਸਕਦੀ ਹੈ, ਪੋਕਲੇਨ ਮਸ਼ੀਨਾਂ ਚੱਲ ਸਕਦੀਆਂ, ਭਾਈ ਕੂੜੇ ਵਾਸਤੇ ਕਿਉਂ ਨਹੀਂ ਚੱਲ ਸਕਦੀਆਂ? ਕੀ ਗੱਲ, ਬਹਾਨੇ ਬਣਾਣੇ ਤੁਸੀਂ ਸਿਆਸਤ ਕਰਨ ਵਾਸਤੇ? ਜਦ ਵੋਟਾਂ ਲੈਣੀਆਂ ਹੁੰਦੀਆਂ, ਤੁਸੀਂ ਆਪਣੀ ਜੇਬ ਦੇ ਵਿੱਚੋਂ ਵੀ ਟਿੱਪਰ ਤੇ ਟਰਾਲੀਆਂ ਭਰ ਕੇ ਲੋਕਾਂ ਨੂੰ ਡਰਾਮੇ ਕਰਦੇ ਕਿ ਅਸੀਂ ਸੜਕ ਬਣਾ ਰਹੇ ਹਾਂ। ਜਦੋਂ ਨੌਕਰੀ ਹੁੰਦੀ ਹੈ, ਉਦੋਂ ਤੁਸੀਂ ਕੁਝ ਨਹੀਂ ਕਰਦੇ। ਤੇ ਉਹ ਟਿੱਪਰ ਤੁਹਾਡੇ ਹੁਣ ਕੂੜੇ ਦੀ ਸਮੱਸਿਆ ਦੇ ਹੱਲ ਵਾਸਤੇ ਕਿਉਂ ਨਹੀਂ ਜਾ ਸਕਦੇ? ਤੇ ਥੋੜ੍ਹੀ ਅਕਲ ਵੀ ਕਰ ਲਿਆ ਕਰੋ, ਜਿੰਨੇ ਮੋਹਾਲੀ ਸ਼ਹਿਰ ਦੇ MC ਹੈ, ਅਕਲ ਵੀ ਕਰ ਲਿਆ ਕਰੋ, ਪੜ੍ਹੇ ਲਿਖੇ ਬਣ ਜਾਓ। ਬਹੁਤ ਪੈਸੇ ਆ, ਤੁਸੀਂ ਵਿਦੇਸ਼ਾਂ 'ਚ ਵੀ ਘੁੰਮਣ ਜਾਂਦੇ ਸਟੱਡੀ ਕਰਨ ਵਾਸਤੇ, ਕਦੇ ਅਮਰੀਕਾ ਦੇ ਵਿਕਸਿਤ ਸ਼ਹਿਰਾਂ ਨੂੰ ਵੀ ਸਟੱਡੀ ਕਰ ਲਿਆ ਕਰੋ, ਕੂੜੇ ਦੀ ਸਮੱਸਿਆ ਦਾ ਹੱਲ ਕਿਵੇਂ ਆ। ਅਮਰੀਕਾ ਨੂੰ ਛੱਡੋ ਯਾਰ, ਸਾਡੇ ਨਾਲੋਂ ਗਰੀਬ ਤੇ ਪਛੜਿਆ ਹੋਇਆ ਦੇਸ਼ ਨੇਪਾਲ, ਉੱਥੇ ਦੇ ਮੇਅਰ ਨਾਲ ਮੀਟਿੰਗ ਹੀ ਕਰ ਲਓ ਤੁਸੀਂ। ਨੇਪਾਲ ਦੇ ਕਾਠਮੰਡੂ ਸ਼ਹਿਰ ਦੇ ਵਿੱਚ ਵੀ ਸਿਆਸਤ ਮੋਹਾਲੀ ਦੀ ਤਰ੍ਹਾਂ ਹੀ ਹੈ। ਸੱਤਾ 'ਚ ਸਰਕਾਰ ਕਿਸੇ ਹੋਰ ਪਾਰਟੀ ਦੀ ਹੈ, ਮੇਅਰ ਕਿਸੇ ਹੋਰ ਪਾਰਟੀ ਦਾ, ਪਰ ਉਹ ਮੇਅਰ ਨੀਤ ਦਾ ਰੱਜਿਆ ਹੋਇਆ ਤੇ ਡਾਕਟਰ ਹੈ, ਪੜ੍ਹਿਆ ਲਿਖਿਆ ਹੈ।
ਸਹੀ ਗੱਲ ਹੈ ਜੀ।
ਨੇਪਾਲ ਦੇ ਵਿੱਚ ਉਸ ਬੰਦੇ ਨੇ ਕੁਝ ਮਹੀਨਿਆਂ 'ਚ ਕਾਇਆ ਪਲਟ ਕਰਤਾ। ਜਾਓ ਮੇਅਰ ਸਾਹਿਬ, ਘੁੰਮ ਕੇ ਆਪਣੀ ਟੀਮ ਨੂੰ ਲੈ ਕੇ ਨੇਪਾਲ ਦੇ ਕਾਠਮੰਡੂ 'ਚ, ਮੈਨੂੰ ਸੜਕ ਤੇ ਇੱਕ ਗਾਂ ਦਿਖਾ ਦਿਓ, ਫੋਟੋ ਖਿੱਚ ਕੇ ਲੈ ਕੇ ਆਇਓ, ਕੋਈ ਗਾਂ ਘੁੰਮਦੀ ਹੋਵੇ, ਕੋਈ ਅਵਾਰਾ ਡੰਗਰ ਘੁੰਮਦਾ ਹੋਵੇ। ਹਿੰਦੂ ਰਾਸ਼ਟਰ ਰਿਹਾ, ਪਸ਼ੂਪਤੀ ਨਾਥ ਹੈ ਉੱਥੇ ਮੰਦਿਰ, ਉੱਥੇ ਤੁਹਾਨੂੰ ਕੋਈ ਗਾਂ ਨਹੀਂ ਸੜਕ ਤੇ ਮਿਲੇਗੀ, ਕੋਈ ਕੁੱਤਾ ਨਹੀਂ ਮਿਲੇਗਾ, ਕੋਈ ਪਲਾਸਟਿਕ ਦਾ ਲਿਫਾਫਾ ਨਹੀਂ ਮਿਲਦਾ। ਉਹ ਗਰੀਬ ਦੇਸ਼ ਸਾਡੇ ਤੋਂ ਅੱਗੇ ਨਿਕਲ ਗਿਆ, ਤੁਹਾਡੇ ਕੋਲ ਮੋਹਾਲੀ ਦਾ ਕੂੜਾ ਨਹੀਂ ਕਾਬੂ ਆਂਦਾ, ਤਨਖਾਹ ਤੁਸੀਂ ਲੱਖਾਂ ਰੁਪਏ ਲੈ ਰਹੇ ਆ। ਹੋਰ ਅੱਗੇ ਜਾ ਕੇ ਆਓ, ਪੋਖਰਾ ਜਾ ਕੇ ਆਓ, ਨੇਪਾਲ ਦੇ ਗਰੀਬ ਦੇਸ਼, ਅਨਪੜ੍ਹ ਲੋਕਾਂ ਦਾ ਦੇਸ਼, ਕਰੰਸੀ ਸਭ ਤੋਂ ਡਾਊਨ, ਬਣਦਾ ਕੁਝ ਵੀ ਨਹੀਂ। ਤੇ ਪੋਖਰਾ ਜਾ ਕੇ ਦੇਖ ਕੇ ਆਓ ਮੇਅਰ ਸਾਹਿਬ ਆਪਣੀ ਟੀਮ ਨੂੰ ਲੈ ਕੇ, ਬਹੁਤਾ ਖਰਚਾ ਵੀ ਨਹੀਂ ਹੋਣਾ, ਸਵਿਟਜ਼ਰਲੈਂਡ ਤੋਂ ਵਧੀਆ ਸ਼ਹਿਰ ਮਿਲਣਗੇ ਤੁਹਾਨੂੰ। ਸਿੱਖਿਆ ਕਰੋ ਕੁਛ ਤੁਸੀਂ। ਹੋਰ ਦੇਖ ਲਓ ਕੂੜੇ ਦਾ ਢੇਰ, ਕਹਿੰਦੇ ਕੂੜਾ ਨਹੀਂ ਕਾਬੂ ਆਂਦਾ। ਆਪਣੇ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਨੂੰ ਪੁੱਛੋ, ਆਸ਼ਿਕਾ ਜੈਨ ਡਿਪਟੀ ਕਮਿਸ਼ਨਰ ਦੇ ਸਮੇਂ ਮੋਹਾਲੀ ਦਾ ਇੱਕ ਉਦਯੋਗ ਉਦਮੀ, ਬਿਹਾਰ ਦਾ ਨੌਜਵਾਨ, ਜਿਹਨੂੰ ਤੁਸੀਂ ਬਿਹਾਰੀ ਭਈਏ ਕਹਿ ਦਿੰਦੇ ਆ, ਉਹ ਬੰਦਾ ਮੋਹਾਲੀ 'ਚ ਪੜ੍ਹਿਆ, ਇੱਕ IT company 'ਚ ਕੰਮ ਕਰਦਾ, ਓਰੈਕਲ ਦੇ ਵਿੱਚ। ਓਰੈਕਲ ਕੰਪਨੀ ਨੇ ਮਸ਼ੀਨ ਬਣਾਈ ਹੈ ਕਿ ਕੂੜੇ ਦੇ ਢੇਰ ਨੂੰ, ਕਚਰੇ ਨੂੰ ਕੋਲੇ 'ਚ ਬਦਲ ਕੇ ਕੋਲਾ 7 ਰੁਪਏ ਕਿਲੋ ਕਿਵੇਂ ਵਿਕਣਾ। ਇਹ ਟੰਨਾਂ ਦੇ ਹਿਸਾਬ ਕੂੜੇ ਨੂੰ ਕੋਲੇ 'ਚ ਬਦਲ ਕੇ 7 ਰੁਪਏ ਕਿਲੋ ਵੇਚਣ ਦੇ ਐਗਰੀਮੈਂਟ ਕਰੀ ਬੈਠਾ। ਸਾਰੇ ਪੰਜਾਬ ਦੇ ਨਹੀਂ, ਸਾਰੇ ਦੇਸ਼ ਦੇ IAS ਅਫਸਰਾਂ ਨਾਲ ਉਹਦੀ ਮੀਟਿੰਗਾਂ ਹੋਈਆਂ ਤੇ ਉਹਨੇ ਡੈਮੋ ਪ੍ਰੋਜੈਕਟ ਲਾਇਆ ਸੀ ਕੂੜੇ ਨੂੰ ਕਿਵੇਂ ਕਾਬੂ ਕਰਨਾ। ਮੋਹਾਲੀ ਸ਼ਹਿਰ 'ਚ ਲਾਇਆ ਸੀ। ਆਹ ਨਵੇਂ ਗਰਾਊਂਡ ਦੀ ਨਾ ਜਿਹੜੀ ਨਗਰ ਕੌਂਸਲ ਦਾ ਦਫ਼ਤਰ ਹੈ, ਉੱਥੇ ਇੱਕ ਸਾਲ ਡੈਮੋ ਚੱਲਦੀ ਰਹੀ ਕਿ ਕੂੜੇ ਨੂੰ ਕੋਲੇ 'ਚ ਬਦਲ ਸਕਦੇ ਆ ਮੌਕੇ ਤੇ ਹੀ। ਉਹ ਕੂੜੇ 'ਚ ਭਾਵੇਂ ਕੱਚ ਹੋਵੇ, ਭਾਵੇਂ ਲੱਕੜ ਹੋਵੇ, ਭਾਵੇਂ ਸੀਮਿੰਟ ਹੋਵੇ, ਭਾਵੇਂ ਬਜਰੀ ਹੋਵੇ, ਭਾਵੇਂ ਵੇਸਟੇਜ ਹੋਵੇ ਫੂਡ ਦੀ, ਉਹ ਕੋਲਾ ਬਣਦਾ ਤੇ 7 ਰੁਪਏ ਕਿਲੋ ਵਿਕਦਾ। ਇੱਕ ਸਾਲ ਸਾਡੀ ਸਰਕਾਰਾਂ ਨੇ ਉਹਦੀ ਫ੍ਰੀ 'ਚ ਡੈਮੋ ਲੈ ਲਈ। ਜਦੋਂ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਮੇਰੀ ਕਮਿਸ਼ਨ ਕਿੰਨੀ ਬਾਈ, ਮੇਰਾ ਹਿੱਸਾ ਕਿੰਨਾ? ਹਿਮਾਚਲ ਦੇ ਮੰਤਰੀਆਂ ਨੂੰ ਦੇ ਕੇ ਆਇਆ ਡੈਮੋ ਉਹ, ਕਹਿੰਦਾ ਮੇਰਾ ਹਿੱਸਾ ਕਿੰਨਾ? ਉਹ ਬਾਈ, ਜਿਹੜਾ ਤੁਸੀਂ ਲੜੀ ਜਾਂਦੇ, ਸਿਆਸਤ ਕਰੀ ਜਾਂਦੇ ਕਰੋੜਾਂ ਰੁਪਏ ਕਮਿਸ਼ਨਾਂ ਖਾਣ ਪਿੱਛੇ, ਉਹ ਮਸ਼ੀਨ ਬਣਾਉਣ ਵਾਲੀ ਉਹਦੀ ਨਕਲ ਮਾਰ ਕੇ ਸਾਡੇ ਮੋਹਾਲੀ ਸ਼ਹਿਰ ਦੇ ਇੰਡਸਟਰੀ ਏਰੀਆ ਫੇਜ਼ 9 ਦੇ ਵਿੱਚ ਕੰਪਨੀ ਹੈ। ਅੱਜ ਜਿੱਦਾਂ ਕੂੜੇ ਦਾ ਢੇਰ ਲੱਗਿਆ ਨਾ, ਦੋ ਫੇਜ਼ ਦੇ ਵਿੱਚ ਲਾਇਆ ਸੀ। ਜੇ ਤੁਹਾਡੇ ਕੋਲ ਬਹੁਤਾ ਕੁਝ ਨਹੀਂ ਹੁੰਦਾ, ਡੈਮੋ ਤਾਂ ਫ੍ਰੀ ਚ ਲਈ ਜਾਂਦੇ ਆ। 1-2 ਕਰੋੜ ਰੁਪਇਆ ਖਰਚ ਕੇ ਇਹ ਕੂੜੇ ਦੇ ਢੇਰ ਤੇ ਦੇਖ ਲਓ, ਕੂੜੇ ਦਾ ਹੱਲ ਨਿਕਲ ਜਾਏਗਾ। ਤੇ ਅਜਿਹੀ ਕੰਪਨੀ ਬਣ ਸਕਦੀ ਹੈ ਤੁਹਾਡੇ ਕੋਲੇ, ਉਹ ਕੂੜੇ ਦੇ ਬਣੇ ਹੋਏ ਕੋਲੇ ਨੂੰ ਵੇਚ ਕੇ ਹੀ ਫ੍ਰੀ ਹੋ ਸਕਦਾ, ਪਰ ਜੇ ਤੁਹਾਡੀ ਨੀਤ ਚੰਗੀ ਹੋਵੇ ਤਾਂ। ਸਾਡੇ ਪੰਚਾਇਤ ਮੈਂਬਰ, MC ਨੂੰ ਕਹਿ ਰਿਹਾ ਮੈਂ, MC municipal ਜਿਹੜੇ ਕਾਰਪੋਰੇਸ਼ਨ ਦੇ ਮੈਂਬਰ ਹੈ, ਉਹ ਕਹਿੰਦੇ ਮੇਰੇ ਘਰ ਦਾ ਗੰਦ ਅੱਗੇ ਸਿੱਟਾਂ ਕਿਸੇ ਦੇ ਘਰ ਅੱਗੇ। ਹੁਣ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਮਤਾ ਪਾਸ ਹੋਇਆ, ਮੇਅਰ ਸਾਹਿਬ ਤੁਸੀਂ ਕੀਤਾ ਕਿ ਮੈਂ ਬਲੌਂਗੀ ਲੈ ਲੈਣਾ, ਮੈਂ Daun ਲੈ ਲੈਣਾ, ਮੈਂ ਪਤਾ ਨਹੀਂ ਬੜਮਾਜਰਾ ਲੈ ਲੈਣਾ, ਪਤਾ ਨਹੀਂ ਕਿਹੜੇ ਕਿਹੜੇ ਪਿੰਡ ਲੈ ਲੈਣੇ। ਤੇ ਇੱਕ ਤੁਹਾਡਾ MC ਬੋਲਦਾ, ਮੇਰੇ ਦਿਮਾਗ 'ਚ ਆ ਗਿਆ, ਕਹਿੰਦਾ 25 ਕਿੱਲੇ ਜ਼ਮੀਨ ਪਈ ਆ ਬਲੌਂਗੀ ਦੀ। ਕਿਉਂ ਬਈ, ਉਹ ਦੂਜੇ ਦਰਜੇ ਦੇ ਸ਼ਹਿਰੀ ਹੈ? ਤੁਸੀਂ ਆਪਣੇ ਘਰ ਦਾ ਗੰਦ ਬਲੌਂਗੀ ਵਾਲਿਆਂ ਦੇ ਘਰ ਅੱਗੇ ਸਿੱਟੋਗੇ? ਉਹ ਸ਼ਹਿਰ ਦਾ ਹਿੱਸਾ ਨਹੀਂ? ਉਹ ਸ਼ਹਿਰੀ ਨਹੀਂ? ਜਿਹੜੀ ਤੁਸੀਂ ਗਊਸ਼ਾਲਾ ਦੇ ਨਾਂ ਤੇ ਜ਼ਮੀਨ ਦੱਬੀ ਹੈ 10 ਏਕੜ, ਉੱਥੇ ਸਿੱਟ ਦਿਓ ਕੂੜਾ। ਸੋ ਇੱਕ ਹੋਰ ਗੁਰਬਾਣੀ 'ਚ ਗੱਲ ਆਉਂਦੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਅਕਲ ਕਰੋ, ਮੈਂ ਇਹਨੂੰ ਦੂਜੇ ਤਰੀਕੇ ਨਾਲ, ਆਪਣੇ ਤਰੀਕੇ ਨਾਲ ਬੋਲਦਾ, ਗੁਰਬਾਣੀ ਨਾਲ ਕੋਈ ਸੰਬੰਧ ਨਹੀਂ। ਵਿੱਦਿਆ ਜੇ ਵਿਚਾਰੀ ਤਾਂ ਪਰਉਪਕਾਰੀ। ਜੇ ਵਿੱਦਿਆ ਨੂੰ ਤੁਸੀਂ ਲੁੱਟਣ ਵਾਸਤੇ, ਲੋਕਾਂ ਨੂੰ ਮੂਰਖ ਬਣਾਉਣ ਵਾਸਤੇ, ਸਿਆਸਤ ਕਰਨ ਵਾਸਤੇ ਵਰਤੋਗੇ, ਤਾਂ ਵਿੱਦਿਆ ਸਮਾਜ ਦਾ ਭਲਾ ਨਹੀਂ ਕਰ ਸਕਦੀ, ਨੋਟ ਹੀ ਇਕੱਠੇ ਕਰ ਸਕਦੀ ਹੈ। ਤੇ ਨੋਟ ਤਾਂ ਭਾਈ ਮਲਿਕ ਭਾਗੋ ਨੇ ਵੀ ਬੜੇ ਇਕੱਠੇ ਕੀਤੇ ਸੀ, ਉਹਦੀ ਪੁਸ਼ਤਾਂ ਨੂੰ ਤਾਂ ਕੋਈ ਨਹੀਂ ਜਾਣਦਾ।
ਨੋਟ ਤਾਂ ਬਾਈ ਸਿਕੰਦਰ ਨੇ ਵੀ ਇਕੱਠੇ ਕੀਤੇ ਸੀ, ਉਹਦੀ ਪੁਸ਼ਤਾਂ ਨੂੰ ਤਾਂ ਕੋਈ ਵੀ ਨਹੀਂ ਜਾਣਦਾ। ਨੋਟ ਤਾਂ ਬਾਬੇ ਨਾਨਕ ਨੇ ਵੀ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਦੇ ਵਾਸਤੇ ਨਹੀਂ ਇਕੱਠੇ ਕੀਤੇ। ਕੁਝ ਸਿੱਖਿਆ ਕਰੋ। ਵਿੱਦਿਆ ਜਿਹੜੀ ਗ੍ਰਹਿਣ ਕੀਤੀ ਹੈ, ਜਿੰਨੀ ਕੁ ਵੀ ਤੁਹਾਡੇ ਕੋਲ ਹੈਗੀ ਹੈ, ਮੇਰੇ ਨਾਲੋਂ ਵੱਧ ਹੀ ਹੈ ਸਭ ਕੋਲ। ਵਿੱਦਿਆ ਜੇ ਵਿਚਾਰੀ, ਵਿੱਦਿਆ ਦੇ ਵਿਚਾਰ ਚਰਚਾ ਕਰ ਲਿਆ ਕਰੋ, ਤਾਂ ਹੀ ਪਰਉਪਕਾਰ ਕਰ ਸਕਦੀ ਹੈ। ਨਹੀਂ ਤਾਂ 2 ਮਿੰਟ ਪਾਠ ਸੁਣ ਕੇ ਗੁਰਬਾਣੀ ਦਾ ਤੁਸੀਂ ਭੁੱਲ ਜਾਂਦੇ ਕਿ ਬਾਬੇ ਨਾਨਕ ਨੇ ਰਾਜੇ ਸੀ ਮੁਕੱਦਮ ਕਿੱਥੇ ਤੁਹਾਡੇ ਵਰਗੇ ਲੋਕਾਂ ਨੂੰ ਕਿਹਾ, ਮੇਰੇ ਵਰਗੇ ਲੋਕਾਂ ਨੂੰ ਕਿਹਾ। ਭਾਈ ਲਾਲੋ ਤੇ ਮਲਿਕ ਭਾਗੋ ਦੀ ਸਾਖੀ ਤਾਂ ਬੜੀ ਸੁਣਦੇ ਆ, ਉਹ ਮੈਨੂੰ ਤਾਂ ਤੁਹਾਨੂੰ ਕਹੀ ਹੈ ਬਾਬੇ ਨਾਨਕ ਨੇ, ਇਹ ਵਿੱਦਿਆ ਨੂੰ ਸਿੱਖਿਆ ਕਰੋ, ਇਹਤੇ ਵਿਚਾਰ ਕਰਿਆ ਕਰੋ। ਸੋ ਐਨਾ ਹੀ ਸੀ, ਕੂੜੇ ਦੇ ਢੇਰ ਦੇ ਬਹਾਨੇ ਖਰੀਆਂ ਖਰੀਆਂ ਗੱਲਾਂ ਕਰਨੀਆਂ ਸੀ। ਬੁਰੀ ਵੀ ਲੱਗਦੀ ਹੋਣੀ ਕਈਆਂ ਨੂੰ, ਭਾਈ ਲੱਗਦੀ ਰਹੇ। ਮੈਂ ਕਿਹੜਾ ਵੋਟਾਂ ਲੈਣ ਵਾਸਤੇ ਤੁਹਾਡੇ ਦਰਵਾਜ਼ੇ ਤੇ ਆਣਾ ਵੀ ਮੇਰੇ ਬਾਰੇ ਐਦਾਂ ਬੋਲਿਆ ਸੀ ਤੇ ਵੋਟ ਮੈਂ ਨਹੀਂ ਪਾਣੀ। ਵੋਟਾਂ ਦੀ ਵੀ ਗੱਲ ਕਰ ਲੈਂਦਾ। ਰਾਜੇ, ਲੋਕਤੰਤਰ ਰਾਜੇ ਲੋਕ ਚੁਣਦੇ ਆ। ਤੁਸੀਂ ਲੋਕ ਜ਼ਿੰਮੇਵਾਰ ਆ, ਛਿੱਤਰ ਖਾ ਰਹੇ ਆ। ਕਿਉਂ ਵੀ, ਕੌਣ ਕਰ ਰਿਹਾ, ਕਿਹਦੇ ਕਾਰਨ ਛਿੱਤਰ ਆ? ਅਸੀਂ ਕਿੱਦਾਂ ਜ਼ਿੰਮੇਵਾਰ, ਤੁਸੀਂ ਕਹੋਗੇ? ਯਾਰ, 50-55% ਵੋਟਾਂ ਪੈਂਦੀਆਂ ਕਿਹਦੀਆਂ? ਉਹ 50-55 ਵੋਟਾਂ ਦੇ ਵਿੱਚੋਂ 25-30% ਵੋਟਾਂ ਵਿਕਾਊ ਐ, ਜਿਹਦੇ ਘਰੇ ਸ਼ਰਾਬ ਦੇ ਟਰੱਕ ਜਾਂਦੇ ਆ, ਸੂਟ ਜਾਂਦੇ ਆ ਤੇ ਲੱਡੂ ਜਾਂਦੇ ਆ। ਉਹ ਤੁਹਾਡੇ ਐਮਐਲਏ ਚੁਣਦੇ ਆ, ਉਹ ਤੁਹਾਡੇ ਐਮਐਲਏ ਚੁਣਦੇ ਆ, ਉਹ ਐਮਸੀ ਚੁਣਦੇ ਆ, ਉਹ ਮੇਅਰ ਚੁਣਦੇ ਆ, ਉਹ ਪੰਚ ਤੇ ਸਰਪੰਚ ਚੁਣਦੇ ਆ। ਜ਼ਿੰਮੇਵਾਰ ਭਾਈ ਉਹ ਹੈ ਜਿਹੜੇ ਵੋਟ ਪਾਉਣ ਜਾਂਦੇ ਹੀ ਨਹੀਂ, ਜਿਹੜੇ ਕਹਿੰਦੇ ਯਾਰ ਹੋਣਾ ਤਾਂ ਕੁਝ ਹੈ ਨਹੀਂ, ਮੈਂ ਕੀ ਕਰਨਾ ਵੋਟ ਪਾ ਕੇ, ਮੈਂ ਕੀ ਕਰਨਾ ਐਮਐਲਏ ਚੁਣ ਕੇ। ਉਹ 30, 40, 50% ਵੋਟਾਂ ਜਿਹੜੇ ਨਹੀਂ ਪਾਉਂਦੇ ਨਾ, ਅਸਲ ਵਿੱਚ ਸਾਡੇ ਸਮਾਜ ਦਾ ਬੇੜਾ ਗਰਕ ਉਹੀ ਹੋਇਆ। ਤੇ ਆਮ ਲੋਕਾਂ ਨੂੰ ਵੀ ਸਿੱਖਣਾ ਪੈਣਾ। ਆ ਜੈਨ ਜ਼ੀ ਮੇਰੇ ਖਿਆਲ ਕਹਿ ਦਿੰਦੇ ਇਹਨੂੰ, ਨੇਪਾਲ 'ਚ ਤਖਤਾ ਪਲਟ ਕਰਤਾ ਨਾ, ਹੋਰ ਕਈ ਦੇਸ਼ਾਂ 'ਚ ਤਖਤਾ ਪਲਟ ਕੀਤਾ ਨਾ। ਤਖਤਾ ਪਲਟ ਕਰਨ ਦੀ ਲੋੜ ਨਹੀਂ, ਆਪਣੀ ਵੋਟ ਨੂੰ ਵਰਤ ਲਿਆ ਕਰੋ, ਚੰਗੇ ਲੋਕ ਚੁਣ ਲਿਆ ਕਰੋ। ਜੇ ਤੁਸੀਂ ਨਹੀਂ ਚੁਣਦੇ ਤਾਂ ਤੁਸੀਂ ਜ਼ਿੰਮੇਵਾਰ ਹੈ ਦੇਸ਼ ਦਾ ਬੇੜਾ ਗਰਕ ਕਰਾਉਣ ਲਈ। ਫਿਰ ਅਗਲਾ ਕਹਿੰਦਾ ਮੈਂ ਸ਼ਰਾਬ ਦਾ ਟਰੱਕ ਪਿੰਡ ਨੂੰ ਪਿਲਾ ਕੇ ਵੋਟਾਂ ਚੁਣ ਲਾਂਗਾ, ਕਿਉਂਕਿ ਤੁਸੀਂ ਲੋਕ ਹੈ ਜਿਹੜੇ ਜ਼ਿੰਮੇਵਾਰ ਹੈ, ਜਿਹੜੇ ਵੋਟ ਪਾਉਣ ਨਹੀਂ ਜਾਂਦੇ। ਉਹ ਕਹਿੰਦਾ ਮੈਨੂੰ ਕੀ ਲੋੜ ਹੈ ਫਿਰ ਕੰਮ ਕਰਨ ਦੀ, ਮੈਂ ਸ਼ਰਾਬ ਹੀ ਪਿਲਾ ਦਿਆ ਕਰਾਂਗਾ, ਮੈਂ ਸੂਟ ਹੀ ਵੰਡ ਦਿਆ ਕਰਾਂਗਾ, ਮੈਂ ਮਿਠਾਈ ਦਾ ਡੱਬਾ ਹੀ ਵੰਡ ਦਿਆ ਕਰਾਂਗਾ। ਮੇਰੇ ਸ਼ਹਿਰ ਮੋਹਾਲੀ 'ਚ ਕਹਿੰਦੇ ਕੋਈ ਨਹੀਂ, ਹੋਟਲ 'ਚ ਪਾਰਟੀ ਕਰ ਦਿਆ ਕਰਾਂਗੇ। ਜੇ ਭਾਈ ਤੁਸੀਂ ਘਰਾਂ 'ਚੋਂ ਨਿਕਲ ਕੇ ਵੋਟਾਂ ਪਾਉਣ ਲੱਗ ਜਾਓ ਨਾ 100%, ਤਾਂ ਆਹ ਸ਼ਰਾਬੀਆਂ ਦੀਆਂ, ਸੂਟਾਂ ਦੀਆਂ, ਲੱਡੂਆਂ ਦੀਆਂ ਵੋਟਾਂ ਜਿਹੜੀਆਂ ਵਿਕਾਊ ਐ, ਇਹ ਤੁਹਾਡੇ ਰਾਜੇ ਨਹੀਂ ਚੁਣ ਸਕਦੀਆਂ। ਸੋ ਜੈਸੀ ਪ੍ਰਜਾ ਤੈਸਾ ਰਾਜਾ, ਚੰਗੇ ਰਾਜੇ ਚੁਣਿਆ ਕਰੋ ਤੇ ਹੋਸ਼ ਕਰੋ ਬਈ। ਸਾਡੇ ਐਮਸੀ, ਸਾਡੇ ਮੇਅਰ ਸਾਹਿਬ ਤੇ ਕੱਲ੍ਹ ਨੂੰ ਬਲੌਂਗੀ ਦੀ ਪੰਚਾਇਤ ਨਾਲ ਵੀ ਖੜਾਂਗੇ, ਜ਼ਮੀਨ ਨਹੀਂ ਜਾਣ ਦਿੰਦੇ ਤੁਹਾਡੇ ਕੋਲ, ਫਿਕਰ ਨਾ ਕਰੋ। ਧੰਨਵਾਦ ਜੀ।